ਮਾਮਲਾ ਇਹ ਹੈ ਜੀ ਕਿ ਸਾਨੂੰ 1:30 ਵਜੇ ਕਰੀਬ ਪਹੁੰਚਾਰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਬਜਰੀਏ ਕੰਟਰੋਲ ਰੂਮ ਕਿ ਪਿੰਡ ਜਿਹੜਾ ਹੈਗਾ ਤਲਵੰਡੀ ਭੰਗਾ ਉੱਥੇ ਝਗੜਾ ਹੋਇਆ ਤੇ ਮੌਕੇ ਤੇ ਪਹੁੰਚੋ ਅਸੀਂ ਉੱਥੇ ਮੌਕੇ ਤੇ ਗਏ ਆ ਤੇ ਉੱਥੇ ਜਿਹੜਾ ਜੋਗਿੰਦਰ ਸਿੰਘ ਨਾਮੀ ਵਿਅਕਤੀ ਉਹ ਇੰਜਰਡ ਹੋਇਆ ਇੱਕ ਗੁਰਮੀਤ ਸਿੰਘ ਨਾਮੀ ਵਿਅਕਤੀ ਇੰਜਰਡ ਹੋਇਆ ਜਿਨ੍ਹਾਂ ਨੂੰ ਉਹਨਾਂ ਦੇ ਮਤਲਬ ਘਰਦਿਆਂ ਵੱਲੋਂ ਜਿਹੜਾ ਹੈਗਾ ਲਾਜ ਵਾਸਤੇ ਹਸਪੀਟਲ ਲੈ ਕੇ ਗਏ ਸੀ ਤੇ ਉਹੀ ਦੇਰ ਨੂੰ ਸਾਨੂੰ ਬਾਅਦ ਵਿੱਚ ਫੋਨ ਆ ਗਿਆ ਕਿ ਉਹਦੀ ਜਿਹੜਾ ਜੋਗਿੰਦਰ ਸਿੰਘ ਹੈ ਉਹਦੀ ਡੈਥ ਹੋ ਗਈ ਹੈ ਉਹ ਜਿਹੜੀ ਡੈੱਡ ਬੋਡੀ ਜਿਹੜੀ ਆ ਅਜਨਾਲਾ ਹਸਪੀਟਲ ਚ ਚਲਦੀ ਹੈ। ਪਰ ਲੱਗਾ ਕਿ ਨਾਲ ਉਹਨਾਂ ਨਾਲ ਮਦਦ ਕੀ ਕੀ ਗੱਲਬਾਤ ਹੋਈ। ਇਹ ਅਜੇ ਇਨਵੈਸਟੀਗੇਸ਼ਨ ਦਾ ਪੜਾਅ ਹੈ। ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹ ਇਹਨਾਂ ਪਤਾ ਲੱਗਾ ਵੀ ਵਿਸ਼ਾਲ ਨਾਮ ਦਾ ਕੋਈ ਵਿਅਕਤੀ ਆ। ਉਹ ਤੇ ਉਹਦਾ ਮਾਮਾ ਸੋਖ ਆ। ਇਹਨਾਂ ਦੀ ਕੋਈ ਬੱਚਿਆਂ ਦੇ ਮੇਲੇ ਮੂਲੇ ਜਾਣ ਤੋਂ ਇਹਨਾਂ ਦਾ ਕੋਈ ਝਗੜਾ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪੜਾਅ ਹੈ। ਉਹ ਉੱਥੇ ਉੱਥੇ ਕਲੀਅਰ ਹੋਏ ਕਦਮਾਂ ਬਰਤੀ ਤਿਆਰੀ। ਮਕਰਮਾ ਦਾ ਜੀ ਕੀਤਾ ਜਾ ਰਿਹਾ ਜੀ। ਉਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਹਨਾਂ ਦੇ ਘਰ ਦੇ ਪਰਿਵਾਰਕ ਮੈਂਬਰ ਇਹ ਕਾਰਵਾਈ ਕੀਤੀ ਆ ਸਰ ਇਹ ਮੁੰਡੇ ਮੁੰਡੇ ਤੋਂ ਕੋਈ ਗੱਲ ਹੋਈ ਆ ਉਹ ਮੁੰਡੇ ਇਹਨਾਂ ਦੇ ਘਰੇ ਆਣ ਕੇ ਜਗENDER ਸਿੰਘ ਦੇ ਪੈਗੇ ਜੀ ਤੇ ਉਹ ਜਗENDER ਸਿੰਘ ਦੇ ਕਿਰਚ ਮਾਰ ਕੇ ਉਹਨ ਦੀ ਸਪੋਰਟ ਡੈਥ ਹੋ ਗਈ ਜੀ ਇੱਕ ਗਰਮੀਤ ਸਿੰਘ ਦੇ ਲੱਗੀ ਆ ਜੀ ਕਿਰਚ ਉਹ ਜੇਰੇ ਇਲਾਜ ਗਰਨੋਰਕ ਵਿੱਚ ਦਾਖਲ ਆ ਜੀ ਹਾਂਜੀ ਆ ਗੱਲ ਹੋਈ ਜੋ ਤੇ ਹੁਣ ਕੀ ਮੰਗ ਕਰਦੇ ਜੀ ਹੁਣ ਮੰਗਿਆ ਜੀ ਇਹਨਾਂ ਦੇ ਨੱਥ ਪਾਈ ਜਾਵੇ ਜੀ ਇਹਨਾਂ ਦੇ ਸਜ਼ਾ ਜੋ ਬੰਦੀ ਕਾਰਵਾਈ ਕੀਤੀ ਜਾਵੇ ਸਰ ਇਹ ਵੀ ਬੇਟੇ ਦੋਵੇਂ ਸਕੂਲ ਲਾਗੇ ਸਰਕਾਰੀ ਐਲੀਮੈਂਟਰੀ ਸਕੂਲ ਆ 10ਵੀਂ ਕਲਾਸ ਦਾ ਜੀ ਉਥੇ ਦੋਵੇਂ ਬੇਟੇ ਇਕੱਠੇ ਪੜ੍ਹਦੇ ਆ ਤੇ ਜਿਹੜਾ ਕੀ ਨੰਬਰ ਦਾ}{|\text{ਕਿਸ਼ਾਲ}{|\text{ਕਿਸ਼ਾਲ}} ਉਹਨੇ ਫੋਨ ਕੀਤਾ ਵੀ ਹੈਪੀ ਤੂੰ ਕਿੱਥੇ ਆ ਇਹਨੇ ਆਖਿਆ ਮੈਂ ਘਰੇ ਹੀ ਆ ਇਹ ਚੱਲ ਚਲੀਏ ਤੇ ਉਹ ਨਾਉਣ ਡਿਆ ਕਿਤੇ ਉਹਦੇ ਡੈਡੀ ਨੇ ਚੁੱਕ ਲਿਆ ਜਗਿੰਦਰ ਸਿੰਘ ਨੇ ਆਂਦਾ ਵੀ ਕੌਣ ਤੁਸੀਂ ਬੋਲਦੇ ਜੀ ਆਂਦਾ ਵੀ ਅਸੀਂ ਤੂੰ ਕੀ ਆਖਣਾ ਵਾ ਉਹਨੂੰ ਉਹਨਾਂ ਗਰਾ ਕਰਾ ਗੱਲ ਹੈਪੀ ਨਾਲ ਉਹ ਆਂਦਾ ਵੀ ਤੁਸੀਂ ਬਦਮਾਸ਼ ਜਿਹੜੇ ਜੀ ਇੱਥੇ ਆਜੋ ਹਾਂ ਮੇਰੇ ਘਰੇ ਹੀ ਫਿਰ ਕਿਹਾ ਜੀ ਹਾਂਜੀ ਫਿਰ ਕਿਹਾ ਜੀ ਫਿਰ ਆ ਮੇਰੇ ਕੋ ਆਜੋ ਘਰੇ ਹੀ ਉਹ ਘਰੇ ਆ ਗਏ ਆਣ ਕੇ ਉਹ ਗੱਲਬਾਤ ਹੁੰਦਾ ਮੈਂ ਪਹਿਲੇ ਬਨੇ ਨਿਕਲਿਆ ਮੇਰੇ ਪਹਿਲੇ ਬਨੇ ਘਰਿਆ ਇਹਨਾਂ ਦਾ ਤੇ ਮੈਂ ਵੇਖਣ ਡਿਆ ਤੇ ਇਕੱਠੇ ਹੋਏ ਤਾਂ ਸੈਕਟਰੀ ਸਾਹਿਬ ਨੂੰ ਮੈਂ ਲੈ ਕੇ ਉਤੋਂ ਦੀ ਮੇਨ ਗਲੀ ਦੇ ਵਿੱਚ ਉਦੀ ਗਏ ਉਹਦੇ ਘਰ ਤੇ ਜਾਣਦਿਆਂ ਨੂੰ ਖਲੋਤੇ ਮੈਂ ਵੀਰ ਜੀ ਜੇ ਸਾਡੇ ਬਾਤ ਕੀ ਹੋਇਆ ਜੀ ਹਾਂਜੀ ਫਿਰ ਕੀ ਹੋਇਆ ਜੀ ਫਿਰ ਉਹਨੇ ਕਿਰਚਾ ਮਾਰਨੇ ਸ਼ੁਰੂ ਕਰਤੀਆਂ ਇਹਨੂੰ ਜਗਿੰਦਰ ਸਿੰਘ ਨੂੰ ਤਾਂ ਉਹ ਭੋਸ਼ ਹੋ ਕੇ ਡਿੱਗੇ ਮੁੜ ਗਏ ਤੇ ਸੈਕਟਰੀ ਸਾਹਿਬ ਨੇ ਇੱਕ ਨੂੰ ਫੜਿਆ ਤੇ ਸੈਕਟਰੀ ਸਾਹਿਬ ਦੇ ਵੱਜ ਗਈਆਂ ਨੇ ਹਾਂਜੀ ਮੁੜ ਕੇ ਉਹ ਬੂਹਾ ਖੋਲ ਕੇ ਅਸੀਂ ਦਰਵਾਜ਼ਾ ਢੋਆ ਸੀ ਵੀ ਇੱਕਦਮ ਢੋਣ ਲੱਗੇ ਜੋ ਜੋ ਚਾੜਾ ਮਾਰ ਕੇ ਕੋ ਜਿਤਨਾ ਵੀ ਨਿਕਲ ਗਿਆ ਜਿਤਨਾ ਨਿਕਲਿਆ ਗਿਆ ਨਾ ਤੇ ਹੁਣ ਕੀ ਹੋਇਆ ਜੀ ਹੁਣ ਕੀ ਗੱਲ ਹੈ ਹਾਂਜੀ ਹੁਣ ਕੀ ਹੋਇਆ ਮੌਤ ਹੋ ਗਈ ਉਹ ਦੀ ਜਗਿੰਦਰ ਸਿੰਘ ਦੀ ਅੱਛਾ ਜੀ ਦੂਜੇ ਵੀਰ ਜਿਹੜੇ ਸੀ ਹਾਂਜੀ ਦੂਜਾ ਇੱਕ ਫੜਿਆ ਗਿਆ ਨਾ ਜਿਹੜਾ ਉਹ ਦਾ ਹਾਂਜੀ ਗੁਰ ਨਾਨਕੀ ਹੈ ਅੱਜ ਦੂਜੇ ਜਿਹੜੇ ਵਿਅਕਤੀ ਸੀ ਜਿਨ੍ਹਾਂ ਦੀ ਕਿਰਚਾ ਵਜੀ ਉਹਨਾਂ ਦਾ ਕੀ ਹਾਲ ਹੈ ਜੁਣਾਂ ਨੇ ਨਹੀਂ ਉਹ ਲਾ ਚਲਣ ਡਿਆ ਆ ਗਏ ਸੈਕਟਰੀ ਸਾਹਿਬ ਨੂੰ ਵਜੀ ਆ ਨਾ ਹਾਂਜੀ ਹਾਂਜੀ ਉਹਨਾਂ ਨੂੰ ਲਾ ਚਲਣ ਡਿਆ ਹੁਣ ਕੀ ਮੰਗ ਕੀ ਕਰਦੇ ਹੋ ਮੰਗੇ ਹੋ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦਾ